ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਲਗਾਤਾਰ ਪੰਜਾਬ ਦੇ ਵਿੱਚ ਤਕਰਾਰ ਬਣੀ ਹੋਈ ਹੈ। ਕੁਝ ਧਿਰਾਂ ਇਹਦੇ ਪੱਖ ਦੇ ਵਿੱਚ ਨੇ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਵਾਪਸ ਭੇਜ ਦਿੱਤਾ ਜਾਵੇ ਤੇ ਕੁਝ ਧਿਰਾਂ ਇਸ ਦਾ ਸਮਰਥਨ ਨਹੀਂ ਕਰ ਰਹੀਆਂ, ਕਿਉਂਕਿ ਉਹਨਾਂ ਧਿਰਾਂ ਦਾ ਕਹਿਣਾ ਹੈ ਕਿ ਪ੍ਰਵਾਸੀ ਮਜ਼ਦੂਰਾਂ ਦੇ ਬਿਨਾਂ ਪੰਜਾਬ ਦੇ ਬਹੁਤੇ ਖਿੱਤਿਆਂ ਦਾ ਕੰਮਕਾਰ ਹੈ ਜਿਹੜਾ ਉਹ ਨਹੀਂ ਚੱਲ ਸਕਦਾ, ਭਾਵੇਂ ਉਹ ਉਦਯੋਗਪਤੀ ਹੋਣ ਜਿਨ੍ਹਾਂ ਦੀਆਂ ਵੱਡੀਆਂ ਫੈਕਟਰੀਆਂ ਨੇ ਜਾਂ ਫਿਰ ਕਿਸਾਨ ਜ਼ਿਮੀਂਦਾਰ ਜਿਨ੍ਹਾਂ ਦੀ ਫਸਲ ਹੈ ਜਿਹੜੀ ਇਸ ਸਮੇਂ ਸਿਰ ਤੇ ਹੈ। ਸੋ ਉਹਨਾਂ ਲੋਕਾਂ ਦਾ ਕੰਮ ਚੱਲਣਾ ਅਸੰਭਵ ਹੈ। ਤਾਂ ਅਜਿਹੇ ਦੇ ਵਿੱਚ ਗੱਲ ਕਰਾਂਗੇ kissanleader Joginder Singh ਉਗਰਾਹਾਂ ਦੀ, ਜਿਨ੍ਹਾਂ ਨੇ ਸਾਫ਼ ਤੌਰ ਤੇ ਇਹ ਗੱਲ ਕਹਿ ਦਿੱਤੀ ਹੈ ਕਿ ਮਜ਼ਦੂਰਾਂ ਦਾ ਇਸ ਤਰ੍ਹਾਂ ਵਿਰੋਧ ਕਰਨਾ ਬਿਲਕੁਲ ਗਲਤ ਹੈ। ਉਹਨਾਂ ਨੇ ਗੁਰਬਾਣੀ ਦਾ ਹਵਾਲਾ ਦੇ ਕੇ ਕਿਹਾ ਕਿ ਗੁਰੂ ਨਾਨਕ ਦੇਵ ਜੀ ਹਮੇਸ਼ਾ ਇਹ ਸਿਖਾਉਂਦੇ ਰਹੇ ਕਿ ਸਰਬੱਤ ਦਾ ਭਲਾ ਕਰੋ, ਤਾਂ ਅੱਜ ਅਸੀਂ ਅਜਿਹੇ ਰਾਹਾਂ ਤੇ ਕਿਉਂ ਚੱਲ ਰਹੇ ਹਾਂ? ਜੋਗਿੰਦਰ ਸਿੰਘ ਉਗਰਾਹਾਂ ਨੇ ਤਿੱਖੇ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿਖੇਧੀ ਕੀਤੀ ਹੈ ਕਿ ਇਸ ਤਰ੍ਹਾਂ ਪ੍ਰਵਾਸੀਆਂ ਦੇ ਨਾਲ ਜੋ ਵਿਵਹਾਰ ਕੀਤਾ ਜਾ ਰਿਹਾ ਉਹ ਬਿਲਕੁਲ ਗਲਤ ਹੈ ਤੇ ਨਾਲ-ਨਾਲ ਉਹਨਾਂ ਨੇ ਜਲੰਧਰ ਦੇ ਵਿੱਚ ਜੋ ਘਟਨਾ ਹੋਈ ਹੈ ਉਸ ਤੇ ਸਖਤ ਇਤਰਾਜ਼ ਵੀ ਪ੍ਰਗਟਾਇਆ ਹੈ। ਉਹਨਾਂ ਨੇ ਕਿਹਾ ਕਿ ਜੋ ਉਹ ਮੁਲਜ਼ਮ ਹੈ ਉਸ ਬਾਰੇ ਹਾਲੇ ਤੱਕ ਕੋਈ ਖਾਸ ਜਾਣਕਾਰੀ ਬਾਹਰ ਨਹੀਂ ਆ ਸਕੀ। ਪੁਲਿਸ ਨੇ ਮਹਿਜ਼ ਉਸ ਦਾ 2 ਦਿਨ ਦਾ ਰਿਮਾਂਡ ਮੰਗਿਆ, ਜਿਸ ਤੋਂ ਬਾਅਦ ਉਸ ਤੋਂ ਕਿਸ ਤਰ੍ਹਾਂ ਦੀ ਪੁੱਛਗਿੱਛ ਹੋਈ ਇਸ ਸੰਬੰਧਿਤ ਮੀਡੀਆ ਕੋਲੇ ਕੋਈ ਜਾਣਕਾਰੀ ਨਹੀਂ ਹੈ। ਨਾਲ-ਨਾਲ ਜੋਗਿੰਦਰ ਉਗਰਾਹਾਂ ਨੇ ਸ਼ੱਕ ਇਹ ਵੀ ਜਤਾਇਆ ਹੈ ਕਿ ਕਿਤੇ ਇਹ ਏਜੰਸੀਆਂ ਦਾ ਬੰਦਾ ਤਾਂ ਨਹੀਂ, ਕਿਉਂਕਿ ਬਿਹਾਰ ਵਿੱਚ ਆਉਣ ਵਾਲੇ ਸਮੇਂ ਵਿੱਚ ਵੋਟਾਂ ਹੋਣੀਆਂ ਨੇ, ਤਾਂ ਵੋਟਾਂ ਤੋਂ ਪਹਿਲਾਂ ਕੀ ਕੀਤੀ ਗਈ ਇਹ ਏਜੰਸੀਆਂ ਦੀ ਕਾਰਵਾਈ ਤਾਂ ਨਹੀਂ। ਸੋ ਬੜੇ ਤਰ੍ਹਾਂ ਦੇ ਸਵਾਲ ਨੇ ਜਿਹੜੇ ਉਹ kissanleader ਦੇ ਵੱਲੋਂ ਚੁੱਕੇ ਗਏ ਨੇ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਹੁਣ ਟੱਕਰ ਜੁਰਮਾਨਿਆਂ ਨਾਲ ਹੋਵੇ, ਆਪ ਤੋਂ ਹੀਣਿਆਂ ਨਾਲ ਹੋਵੇ ਲੜਿਆ ਜਾਵੇ ਕਿ ਆਪ ਤੋਂ ਉੱਚਿਆਂ ਨਾਲ ਲੜਿਆ ਜਾਵੇ? ਲੜਾਈ ਸਾਡੀ ਭਈਆਂ ਨਾਲ ਬਣਦੀ ਹੈ। ਇਹ ਤੋਂ ਪਹਿਲਾਂ ਕਿੰਨੇ ਪਿੰਡ ਨੇ ਜਿਹੜੇ ਖੇਤ ਮਜ਼ਦੂਰਾਂ ਦੇ ਵਾਸਤੇ ਇਹਨਾਂ ਦਾ ਬਾਈਕਾਟ ਕਰਦੇ ਜੀ ਮਜ਼ਦੂਰਾਂ ਦਾ। ਅੱਜ ਭਈਏ ਕੱਢੇ ਐ, ਕੱਲ੍ਹ ਨੂੰ ਪਿੰਡਾਂ ਦੇ ਵਿੱਚ ਬਾਈਕਾਟ ਕਰ ਦੇਣਗੇ ਵੀ ਇਹਨਾਂ ਦਾ ਮਜ਼ਦੂਰਾਂ ਦਾ ਬਾਈਕਾਟ ਕਰ ਦਿਓ। ਇਹ ਪਹੁੰਚ ਕਿਹੜੀ ਹੈ? ਇਹਨੂੰ ਵੀ ਬੜਾ ਹੰਗਾਰਾ ਉਦੋਂ ਪਿੰਡਾਂ ਦੇ, ਹੁਣ ਪਿੰਡਾਂ ਦੀਆਂ ਪੰਚਾਇਤਾਂ ਹੀ ਮਤੇ ਪਾ ਰਹੀਆਂ ਨੇ। ਜਿਹੜੀਆਂ ਪੰਚਾਇਤਾਂ ਭਈਏ ਬਾਹਰ ਕੱਢਣ ਦੇ ਮਤੇ ਪਾ ਰਹੀਆਂ ਨੇ, ਇਹੀ ਪੰਚਾਇਤਾਂ ਕੱਲ੍ਹ ਨੂੰ ਮਤੇ ਪਾਉਣਗੀਆਂ ਵੀ ਇਹਨਾਂ ਦਾ ਮਜ਼ਦੂਰਾਂ ਦਾ ਬਾਈਕਾਟ ਕਰ ਦਿਓ, ਉਹਨਾਂ ਨੂੰ ਖੇਤਾਂ 'ਚ ਨਾ ਜਾਣ ਦਿਓ, ਪੱਠੇ ਨਾ ਦਿਓ। ਪਹਿਲੀ ਗੱਲ ਤਾਂ ਸਾਡੇ ਧਾਰਮਿਕ ਗੁਰੂ ਗ੍ਰੰਥ ਸਾਹਿਬ ਦੀ ਸੇਧ ਦੇ ਮੁਤਾਬਕ, ਉਹਨਾਂ ਦੀ ਫਿਲਾਸਫੀ ਦੇ ਮੁਤਾਬਕ ਵੈਸੀ ਗਲਤ ਆ ਉਹਨਾਂ ਦਾ ਵਿਰੋਧ ਕਰਨਾ। ਅਸੀਂ ਤਾਂ ਵੱਡਿਆਂ ਦਾ ਕਰਦੇ। ਫਿਰ ਇਸ ਸਮੇਂ ਜਿਹੜੇ ਵੇਲੇ ਹੜ੍ਹ ਨਾਲ ਸਾਡੀ ਜਨਤਾ ਤਰਾਹ ਤਰਾਹ ਕਰ ਰਹੀ ਹੈ, ਲੋਕ ਅਜੇ ਘਰਾਂ 'ਚ ਨਹੀਂ ਵੜੇ 2 ਮਹੀਨਿਆਂ ਤੋਂ, 1.5 ਮਹੀਨੇ ਤੋਂ, ਉਹਨਾਂ ਨੂੰ ਪੀੜਨ ਵਾਸਤੇ ਜਨਤਾ ਉਹਨਾਂ ਦੀ ਮਦਦ ਤੇ ਤੁਰੀ ਹੋਈ ਹੈ। ਉਦੋਂ ਉਸ ਵੇਲੇ ਜਦੋਂ ਬਿਹਾਰ ਦੇ ਵਿੱਚ ਚੋਣਾਂ ਦਾ ਦਮਦਮਾ ਪੂਰਾ ਖੜਕਿਆ ਹੋਇਆ, ਉਸ ਵੇਲੇ ਭਈਆਂ ਨੂੰ ਭਜਾ ਦੇਣਾ ਤੇ ਉਧਰੋਂ ਮੰਤਰੀ ਦਾ ਬਿਆਨ ਆ ਜਾਣਾ ਵੀ ਆ ਜਾਓ ਦੇਵਾਂਗੇ ਨੌਕਰੀਆਂ, ਦੇ ਦੇਣਗੇ ਉਹ ਨੌਕਰੀਆਂ? ਪਹਿਲਾਂ ਨਾ ਦਿੱਤੀਆਂ ਨੌਕਰੀਆਂ, ਉਹਨਾਂ ਨੇ ਨੌਕਰੀਆਂ ਨਹੀਂ ਦੇਣੀਆਂ, ਅਸੀਂ ਇਧਰੋਂ ਕੱਢ ਰਹੇ ਹਾਂ ਨਾਰਾ ਮਾਰ ਕੇ। ਇਹ ਮਦਦ ਕਿਹਦੀ ਹੋ ਗਈ ਬਈ? ਇਹ bjp ਦੀ ਮਦਦ ਹੋ ਰਹੀ ਹੈ। ਇਹ bjp ਚਾਹੁੰਦੀ ਹੈ, bhagwantmann ਵੀ ਚੁੱਪ ਹੈ, ਸਰਕਾਰ ਦਾ ਵੀ ਕੋਈ ਬਿਆਨ ਨਹੀਂ। ਹੁਣ ਤੁਸੀਂ ਹੋਰ ਦੇਖੋ, ਜਿਹੜੀ ਹੁਸ਼ਿਆਰਪੁਰ ਦੀ ਘਟਨਾ ਵਾਪਰੀ ਹੈ, ਜਿਹੜੇ ਉਹ ਭਈਏ ਨੇ ਬਲਾਤਕਾਰ ਕੀਤਾ, ਮੇਰੀ ਸਮਝ ਮੁਤਾਬਕ ਚਾਹੇ ਛੋਟੀ ਹੋਵੇ ਚਾਹੇ ਗਲਤ ਹੋ ਸਕਦੀ ਹੈ, ਉਹ ਏਜੰਸੀਆਂ ਦਾ ਭੇਜਿਆ ਹੋਇਆ ਬੰਦਾ ਹੋ ਸਕਦਾ ਜਿਹਨੇ ਇਹ ਘਟਨਾ ਕੀਤੀ ਹੈ। 2 ਦਿਨ ਦਾ ਰਿਮਾਂਡ ਵੀ ਨਹੀਂ ਪੁਲਿਸ ਨੇ ਲਿਆ ਉਹਦਾ, ਅਜੇ ਤੱਕ ਪੜਤਾਲ ਨਹੀਂ ਉਹਦੀ ਹੋ ਸਕੀ। ਉਹਨੂੰ ਪੁੱਛੇ ਨਹੀਂ ਕਿਸੇ ਨੇ ਵੀ ਤੂੰ ਦੱਸ ਵੀ ਇਹ ਕਿਹਦੇ ਕਹੇ ਤੋਂ ਕੀਤਾ ਤੇ ਇਹ ਘਟਨਾ ਕਿਉਂ ਕੀਤੀ ਹੈ, ਇਸ ਗੱਲ ਦੀ ਪੜਤਾਲ ਨਹੀਂ ਹੋਈ ਹੋਈ। 2 ਦਿਨ ਦਾ ਰਿਮਾਂਡ ਤਾਂ ਸਾਡਾ ਲੈ ਲੈਂਦੇ ਨੇ, ਨਾਲੇ ਅਸੀਂ ਕਦੇ ਦੋਸ਼ ਨਹੀਂ ਕੀਤਾ, ਕੋਈ ਦੋਸ਼ ਨਹੀਂ, ਝੂਠਾ 307 ਦੇ ਪਰਚੇ 'ਚ ਮੇਰਾ ਤੇ ਸੁਖਦੇਵ ਦਾ 2 ਦਿਨ ਦਾ ਰਿਮਾਂਡ, ਝੰਡੇ ਹੋਰਾਂ 2 ਦਿਨ ਦਾ ਰਿਮਾਂਡ ਪੁਲਿਸ ਨੇ ਲੈ ਲਿਆ। ਤੇ ਉਹ ਐਡਾ ਕ੍ਰਿਮੀਨਲ ਬੰਦਾ, ਸਾਰੇ ਪੰਜਾਬ ਦੇ ਵਿੱਚ ਹਾਹਾਕਾਰ ਮੱਚੀ ਵੀ ਹੈ, ਉਹਦਾ ਰਿਮਾਂਡ ਹੀ 2 ਦਿਨ ਦਾ ਮੰਗੇ ਪੁਲਿਸ ਨੇ। ਜਾਣੀ ਕਿੱਧਰ ਨੂੰ ਜਾ ਰਹੀ ਹੈ ਕਹਾਣੀ? ਜਦੋਂ ਸਰਕਾਰ ਇੱਕ ਦੋਸ਼ੀ ਨੂੰ ਸਜ਼ਾ ਦੇਣ ਦੀ ਬਜਾਏ, ਗੱਲ ਦੀ ਪੜਤਾਲ ਕਰਨ ਦੀ ਬਜਾਏ ਵੀ ਇਸ ਬੰਦੇ ਦੀ 5 ਸਾਲਾਂ ਦੇ ਬੱਚੇ ਨਾਲ ਦੁਸ਼ਮਣੀ ਕੀ ਸੀ, ਇਹਨੇ ਇਹਦਾ ਕਤਲ ਕਿਉਂ ਕੀਤਾ, ਇਹ ਪੜਤਾਲ ਦੀ ਗੱਲ ਕੱਢੀ ਕਾਹਤੋਂ ਨਹੀਂ ਬਈ? ਇਸ ਗੱਲ ਤੇ ਕੋਈ ਜ਼ੋਰ ਨਹੀਂ, ਭਜਾ ਦਿਓ ਭਈਆਂ ਨੂੰ। ਪੰਜਾਬ ਦੀਆਂ ਕੁੱਲ ਆਪਣਾ ਬਿਆਨ ਆ ਗਿਆ, ਪਹਿਲਾਂ ਬਹੁਤ ਗਾਲਾਂ ਕੱਢੀਆਂ ਹੋਣੀਆਂ ਸਾਨੂੰ ਤਾਂ, ਆਪਣਾ ਗਾਲਾਂ ਬਥੇਰੀਆਂ ਕੱਢੀਆਂ ਤੇ ਬਥੇਰੀਆਂ ਖਾਧੀਆਂ। ਹੁਣ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਦਾ ਬਿਆਨ ਆ ਰਿਹਾ, 4 ਜਥੇਬੰਦੀਆਂ ਨੇ ਤਾਂ ਕੱਲ੍ਹ ਹੀ ਲਾਤਾ ਫੋਨ ਕਰਕੇ, ਅੱਜ ਜਾਣੀ ਪੰਜਾਬ ਦੀਆਂ ਸੰਯੁਕਤ ਮੋਰਚੇ ਦੀਆਂ ਕੁੱਲ ਜਥੇਬੰਦੀਆਂ ਦਾ ਬਿਆਨ ਆ ਜਾਣਾ। ਬਹੁਤ ਸਾਰੇ ਲੋਕ ਬੋਲਣ ਲੱਗ ਗਏ। ਹੁਣ ਅਸਲ 'ਚ ਗੱਲ ਕੀ ਹੈ ਕਿ ਗੱਲ ਕਿਹੜੇ ਵੇਲੇ ਕਿਹਨੇ ਕੀ ਕੀਤੀ, ਕਿਸੇ ਜਰਮਾਨੇ ਨੇ ਜ਼ਬਰ ਕੀਤਾ, ਕਿੰਨੇ ਉੱਚੇ ਨੇ ਨੀਵਿਆਂ ਤੇ ਜ਼ਬਰ ਕਰਤਾ, ਉਦੋਂ ਕੌਣ ਬੋਲਿਆ? ਕਿਸੇ ਜਰਮਾਨਿਆਂ ਦੇ ਉੱਤੇ ਕਰਕੇ ਉਹਨਾਂ ਦੀ ਸਾਰੀ ਕਮਿਊਨਿਟੀ ਨੂੰ ਨਿਸ਼ਾਨਾ ਬਣਾ ਲਿਆ, ਫਿਰ ਉਦੋਂ ਕੌਣ ਬੋਲਿਆ? ਜਿਵੇਂ ਹੁਣ ਝੰਡਾ ਸਿੰਘ ਜ਼ਿਕਰ ਕਰਕੇ ਗਿਆ, ਸਾਡਾ ਜਿਹੜਾ ਧਰਮ ਹੈ, ਸਾਡੇ ਧਰਮ ਦੇ ਵਿੱਚ ਤਾਂ ਗੁਰੂ ਦਸ਼ਮੇਸ਼ ਪਿਤਾ ਨੇ ਅੰਮ੍ਰਿਤ ਦੀ ਤਾਂ ਰਸਮ ਤਾਂ ਉਹਨਾਂ ਨੇ ਚਲਾਈ ਹੈ ਨਾ, ਦਸਵੇਂ ਪਿਤਾ ਨੇ। ਉਦੋਂ ਜਿਹੜੇ 5 ਪਿਆਰੇ ਬਣੇ, ਧਰਮ ਸਿੰਘ ਕੌਣ ਸੀ, ਹਿੰਮਤ ਸਿੰਘ ਕੌਣ ਸੀ ਬਈ, ਮੋਹਕਮ ਸਿੰਘ ਕੌਣ ਸੀ, ਸਾਹਿਬ ਸਿੰਘ ਕੌਣ ਸੀ, ਕਿਹੜੇ ਜ਼ਿਲ੍ਹਿਆਂ ਚੋਂ ਸੀ ਇਹ? ਯਾਨੀ ਅੱਡ ਅੱਡ ਸਾਰੇ ਜ਼ਿਲ੍ਹਿਆਂ ਦੇ। ਜਿਹੜਾ ਧਰਮ ਸਿੰਘ ਉਹ ਯੂਪੀ ਤੋਂ ਹੈ, ਜਿਹੜਾ ਹਿੰਮਤ ਸਿੰਘ ਹੈ ਉਹ ਉੜੀਸਾ ਦਾ, ਤੇ ਜਿਹੜਾ ਉਹ ਹੈਗਾ ਮੋਹਕਮ ਸਿੰਘ ਉਹ ਗੁਜਰਾਤ ਦਾ, ਤੇ ਜਿਹੜਾ ਸਾਹਿਬ ਸਿੰਘ ਹੈ ਉਹ ਮੇਰੇ ਖਿਆਲ ਕਰਨਾਟਕਾ ਦਾ। ਉਹ ਸਾਰੇ ਜ਼ਿਲ੍ਹਿਆਂ ਦੇ ਅੱਡ ਅੱਡ ਜ਼ਿਲ੍ਹਿਆਂ ਦੇ ਨੇ, ਅੱਡ ਅੱਡ ਸਟੇਟਾਂ ਦੇ ਨੇ, ਉਹਨਾਂ ਤੇ ਸਾਡਾ ਕੋਈ ਇਤਰਾਜ਼ ਨਹੀਂ। ਫਿਰ ਇਹ ਗੱਲ ਨੂੰ ਭੜਕਾਇਆ, ਕਿਉਂਕਿ ਬਾਬਾ ਨਾਨਕ ਨੇ ਨਹੀਂ, ਬਾਬਾ ਨਾਨਕ ਸਰਬੱਤ ਦੇ ਭਲੇ ਦੀ ਗੱਲ ਕਰਦਾ ਬਈ, ਉਹਨਾਂ ਦਾ ਤਾਂ ਐ ਹੈ ਹੀ ਨਹੀਂ ਸੀ ਕਿਸੇ ਗੱਲ ਨਾਲ ਵੀ ਭਾਈ ਤੁਸੀਂ ਕੌਣ ਹੋ, ਤੁਸੀਂ ਇਹ ਮਨੁੱਖ, ਸਭ ਨੂੰ ਤਾਂ ਉਹਨਾਂ ਨੇ ਇਹੀ ਸਮਝਿਆ ਵੀ ਮਨੁੱਖ ਦੀ ਸਾਰਿਆਂ ਦੀ ਇੱਕ ਜਾਤ ਹੈ, ਇੱਕੋ ਜਿਹੀ ਹੈ, ਤਾਂ ਸਾਰੇ ਮਨੁੱਖ ਮਨੁੱਖ ਸਮਝਣਾ ਚਾਹੀਦਾ।
ਫਿਰ ਜੇ ਉਹਦੇ ਪਹਿਰੇਦਾਰੀ ਕਰਦੇ ਹੋਏ ਅਸੀਂ ਆਹ ਬਾਬੇਲਾ ਠਾ ਕੇ ਇੱਕ ਹਾਕਮਾਂ ਦੀ ਨਿਸ਼ਾਨਦੇਹੀ ਕਰ ਰਹੇ ਹਾਂ, ਉਹਨਾਂ ਦੀ ਮਦਦ ਕਰ ਰਹੇ ਹਾਂ, bjp ਦੇ ਪੈਰ ਲੱਗਣ, ਮਜ਼ਦੂਰ ਕਿਸਾਨ ਮਜ਼ਦੂਰ ਮਜ਼ਦੂਰਾਂ ਨਾਲ ਲੜਨ, ਕਿਸਾਨ ਕਿਸਾਨਾਂ ਨਾਲ ਲੜਨ। ਇਹ ਪੈਂਤੜਾ ਅੱਜ ਦਾ ਨਹੀਂ। ਜਦੋਂ ਉੱਥੇ ਜਾ ਕੇ ਮੋਰਚਾ ਲੱਗਿਆ ਖਨੌਰੀ ਤੇ ਸੰਭੂ ਬਾਰਡਰ ਤੇ ਮੋਰਚਾ ਲੱਗਿਆ, ਇਹ ਪੈਂਤੜਾ ਵੀ bjp ਦੇ ਸੀ, ਕਿਸਾਨ ਜਥੇਬੰਦੀਆਂ ਨੂੰ ਖੱਖੜੀ ਕਰੇਲੇ ਕਰਨ ਦਾ, ਹੁਣ ਮਜ਼ਦੂਰਾਂ ਨੂੰ ਮਜ਼ਦੂਰਾਂ ਨਾਲ ਭੜਾਉਣ ਦਾ ਪੈਂਤੜਾ, ਇੱਕ ਸਟੇਟ ਨੂੰ ਦੂਜੀ ਸਟੇਟ ਨਾਲ ਭੜਾਉਣ ਦਾ ਪੈਂਤੜਾ। ਦੂਜਾ ਤੁਸੀਂ ਹੁਣ ਸਾਰੇ ਪੰਜਾਬ ਆਪਾਂ ਬੈਠੇ ਹਾਂ, ਸਾਰੇ ਆਪਣੇ ਬੰਦੇ ਕਿੰਨੇ ਬੈਠੇ ਨੇ ਯੂਪੀ ਜੀ? ਜਿੰਨੇ ਯੂਪੀ 'ਚ ਬੰਦੇ ਬੈਠੇ ਨੇ, ਤੁਸੀਂ ਘਰ ਜਾ ਕੇ ਦੇਖੋ ਸਰਦਾਰ ਜੀ, ਉਹ ਸਰਦਾਰੀਆਂ ਕਰਦੇ ਨੇ, ਸਰਦਾਰੀਆਂ। ਲਖੀਮਪੁਰ ਖੀਰੀ ਦੇ ਵਿੱਚ ਮੈਂ 2 ਦਿਨ ਲਾ ਕੇ ਆਇਆ, 2 ਰਾਤਾਂ ਉੱਥੇ ਮੈਂ ਗੁਰੂ ਘਰ ਦੇ ਵਿੱਚ ਰਿਹਾ, 2 ਰਾਤਾਂ ਅਸੀਂ ਰਹੇ, ਸਾਡੀਆਂ 2 ਗੱਡੀਆਂ ਸੀਗੀਆਂ। ਉਹ 2 ਗੱਡੀਆਂ ਦੇ ਵਿੱਚ ਗੁਰੂ ਘਰ ਬਣਾਇਆ ਹੋਇਆ ਸੀ, ਇਹਨਾਂ ਗੁਰੂ ਘਰਾਂ ਨੂੰ ਕਿਤੇ ਆਲੀਸ਼ਾਨ ਗੁਰੂ ਘਰ ਸੀ। ਉੱਥੇ ਇੱਕ ਬੰਦਾ ਆਇਆ ਸਾਡੇ ਸੰਗਰੂਰ ਜ਼ਿਲ੍ਹੇ ਦੇ ਜਾਖਲ ਦੇ ਨੇੜੇ ਦਲਵਾੜਾ ਪਿੰਡ ਹੈ ਉੱਥੋਂ ਦਾ। ਉਹ ਕਹਿੰਦਾ ਜੀ ਤੁਸੀਂ ਮੇਰੇ ਘਰ ਚੱਲੋ। ਅਸੀਂ ਉਹਦੇ ਘਰੇ ਗਏ, ਚਾਹ ਪਾਣੀ ਪੀਣ ਗਏ ਤੇ ਉਹਦੀ ਬਹੁਤ ਕਮਾਦ ਦੇ ਆਲੇ ਦੁਆਲੇ ਕਮਾਦ ਸੀਗਾ ਸਾਰੇ ਉਹਦੇ, ਮੇਰੇ ਖਿਆਲ 100 ਕਿੱਲਾ ਆਲੇ ਦੁਆਲੇ ਕਮਾਦ ਦਾ ਹੋਊਗਾ। ਉਹਦੇ ਵਿਚਾਲੇ ਉਹਦੀ ਕੋਠੀ, ਕੋਠੀ ਦੇ ਵਿੱਚ ਕੌਣ? ਸਿਰਫ ਉਹ ਦੋਨੇ ਜੀ, ਇੱਕ ਉਹ, ਇੱਕ ਉਹਦੇ ਘਰ ਵਾਲੀ, ਤੇ ਬਾਕੀ ਜਿਹੜੇ ਉਹਦੇ ਘਰੇ ਕੰਮ ਕਰਦੀਆਂ ਸੀ ਜਾਂ ਉਹ ਉਧਰ ਜਾਂ ਬਿਹਾਰ ਉਸ ਏਰੀਏ ਦੇ ਯੂਪੀ ਦੇ ਸੀ। ਜਿਹੜੇ 10 ਮਜ਼ਦੂਰ ਉਹਨੇ ਗੰਨਾ ਗੁੰਨਾ ਛਾਂਗਣ ਵਾਸਤੇ ਰੱਖੇ ਹੋਏ ਸੀ, ਉੱਥੇ ਉਹਨਾਂ ਦੀਆਂ ਝੁੱਗੀਆਂ ਪਾਈਆਂ ਹੋਈਆਂ ਸੀ ਉਹਦੀਆਂ ਉੱਥੇ, ਉਹ ਮਜ਼ਦੂਰਾਂ ਦੀਆਂ। ਉਹ ਰਾਜ ਕਰਦੇ ਨੇ ਸਰਦਾਰ ਜੀ। ਉਹ ਇਹ ਕਹਿੰਦੇ ਨੇ ਵੀ ਜੇ ਤੁਸੀਂ ਆਹ ਮੰਗਾਂ ਜਿਹੀਆਂ ਕਰਦੇ ਹੋ, ਜੇ ਹਿੰਦੂ ਸਿੱਖਾਂ ਦਾ ਮਸਲਾ ਉਠਾਉਂਦੇ ਹੋ ਜੀ, ਸਾਡੇ ਤਾਂ ਕਾਲਜੇ ਹੌਲ ਪੈਂਦੇ ਨੇ, ਅਸੀਂ ਪਾਕਿਸਤਾਨੋਂ ਉੱਜੜ ਕੇ ਆਏ ਹਾਂ, ਸਾਡਾ ਤਾਂ ਜਿਹੜਾ ਲੋਹਾ ਪੰਜਾਬ ਦੇ ਵਿੱਚ ਧਰਿਆ ਨਹੀਂ ਜਾਣਾ, ਤੁਸੀਂ ਆਹ ਗੱਲਾਂ ਕਰਨੀਆਂ ਛੱਡ ਦਿਓ। ਉਹਨਾਂ ਦਾ ਕੀ ਹਾਲ ਹੋਊ ਜੀ? 84 ਦੀ ਘਟਨਾ ਦੀ ਗੱਲ ਕਰਕੇ ਗਿਆ, ਸਾਡੇ ਬੰਦੇ ਕਿਤੇ ਕਿਸੇ ਨੂੰ ਸੁਪਨਾ ਵੀ ਨਹੀਂ ਵੀ ਕੀ ਘਟਨਾ ਵਾਪਰ ਗਈ, ਕਿਸੇ ਨੂੰ ਨਹੀਂ ਪਤਾ। ਟਰੱਕ 'ਚੋਂ ਲਾਇਆ ਤੇ ਮਾਰਤਾ, ਪੁੱਛੇ ਨਹੀਂ ਕਿਸੇ ਨੇ। ਕਿੰਨੇ ਲੋਕ ਬੇਦੋਸ਼ਾਂ ਨੂੰ ਐਂ ਨਹੀਂ ਪਤਾ ਲੱਗਾ ਵੀ ਗੱਲ ਕੀ ਵਾਪਰ ਗਈ, ਉਹਨੂੰ ਬਾਅਦ ਪਤਾ ਲੱਗਿਆ। ਮਾਰਿਆਂ ਤੋਂ ਬਾਅਦ, ਬੱਚੇ ਮਾਰਿਆਂ ਤੋਂ ਬਾਅਦ, ਪਰਿਵਾਰ ਦੇ ਬੱਚੇ ਮਾਰਿਆਂ ਤੋਂ ਬਾਅਦ, ਘਰਾਂ ਦੇ ਸਾਹਮਣੇ ਐਡਾ ਵੱਡਾ ਜੁਰਮ ਹੋਇਆ। ਉਹ ਪਾਉਣਾ ਚਾਹੁੰਦੇ ਬਈ ਇਹ ਖਿਲਾਰਾ ਪਾਉਣਾ ਚਾਹੁੰਦੇ। ਉਹ ਤਾਂ ਹੁਣੀ ਕਹਿਣ ਲੱਗ ਗਏ, ਉਹ ਮੰਤਰੀ ਨੇ ਬਿਆਨ ਦਿੱਤਾ ਵੀ ਆਜੋ, ਹੁਣ ਤੱਕ ਤਾਂ ਉਹਨੇ ਰੁਜ਼ਗਾਰ ਦਿੱਤਾ ਨਹੀਂ, ਉਹ ਹੁਣ ਰੁਜ਼ਗਾਰ ਦੀ ਜਦੋਂ ਗੱਲ ਕਰਦੀ ਹੈ। ਜਾਨੀ ਭਰਾਵੋ, ਇਹ ਫਿਰਕਾ ਪ੍ਰਸਤੀ ਵਾਲੀ ਗੱਲ ਹੈ, ਇਹ ਤੋਂ ਖਬਰਦਾਰ ਹੋਣਾ ਚਾਹੀਦਾ, ਇਹਦਾ ਡਟ ਕੇ ਆਪਾਂ ਨੂੰ ਵਿਰੋਧ ਕਰਨਾ ਚਾਹੀਦਾ ਵੀ ਇਸ ਪੈਂਤੜੇ ਤੋਂ, ਇਹੋ ਜਿਹੇ ਪੈਂਤੜੇ ਬਾਰ-ਬਾਰ ਸਰਕਾਰਾਂ ਲੈ ਕੇ ਆਉਣਗੀਆਂ, ਬਾਰ-ਬਾਰ ਲੋਕਾਂ ਨੂੰ ਪਾੜ ਕੇ ਰਾਜ ਕਰਨ ਦਾ ਪਾਲਿਸੀ ਇਹਨਾਂ ਦੀ, ਬਾਰ-ਬਾਰ ਉਹ ਪੱਤਾ ਇਹ ਚਲਾਉਣਗੀਆਂ। ਇਸ ਗੱਲ ਤੋਂ ਆਪਾਂ ਨੂੰ ਖਬਰਦਾਰ ਰਹਿਣਾ ਚਾਹੀਦਾ। ਉਹ ਜਿਹੜੀ ਝੰਡਾ ਪਹਿਲਾਂ ਗੱਲ ਕਹਿ ਕੇ ਗਿਆ, ਉਹਨਾਂ ਵੱਲਾਂ ਤੇ ਆਪਾਂ ਨੂੰ ਪਹਿਰੇਦਾਰੀ ਕਰਨੀ ਚਾਹੀਦੀ ਹੈ।
ਤੇ ਆਪਾਂ ਨੂੰ ਆਪਦੀ ਲਾਈਨ ਦੇ ਉੱਤੇ ਖੜਨ ਤੋਂ ਕਦੇ ਗੁਰੇਜ਼ ਨਹੀਂ ਕਰਨਾ ਚਾਹੀਦਾ।
ਸੋ ਜੋਗਿੰਦਰ ਉਗਰਾਹਾਂ ਹੁਣਾਂ ਦੇ ਵੱਲੋਂ ਜਿੱਥੇ ਇਸ ਚੀਜ਼ ਦਾ ਸਮਰਥਨ ਕੀਤਾ ਗਿਆ ਹੈ ਕਿ ਇਸ ਤਰ੍ਹਾਂ ਪ੍ਰਵਾਸੀ ਮਜ਼ਦੂਰਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਤਾਂ ਉੱਥੇ ਹੀ ਇਸ ਚੀਜ਼ ਨੂੰ ਲੈ ਕੇ ਵੱਖ-ਵੱਖ ਤਰ੍ਹਾਂ ਦੀਆਂ ਬਹਿਸ ਨੇ ਜਿਹੜੀਆਂ ਉਹ ਛਿੜੀਆਂ ਹੋਈਆਂ ਨੇ। ਲਗਾਤਾਰ ਮੀਡੀਆ ਦੇ ਵਿੱਚ ਇਹ ਵਿਸ਼ਾ ਜਿਹੜਾ ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਤਾਂ ਉਧਰ ਨਾਲ ਹੀ ਦੂਜੇ ਪਾਸੇ ਗੱਲ ਕਰੀਏ ਤਾਂ ਸਰਕਾਰ ਦੇ ਵੱਲੋਂ ਫਿਲਹਾਲ ਇਸ ਮਸਲੇ ਤੋਂ ਹਾਲੇ ਕੰਨੀ ਹੈ ਜਿਹੜੀ ਉਹ ਕਤਰਾਈ ਜਾ ਰਹੀ ਹੈ। ਸਰਕਾਰ ਇਸ ਮਸਲੇ ਤੇ ਖੁੱਲ੍ਹ ਕੇ ਬੋਲਣ ਦੇ ਲਈ ਤਿਆਰ ਨਹੀਂ ਹੈ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਖਿਲਾਫ ਕੋਈ ਕਾਨੂੰਨ ਪਾਸ ਹੋਏਗਾ ਜਾਂ ਨਹੀਂ, ਇਹ ਸਮਾਂ ਦੱਸੇਗਾ, ਕਿਉਂਕਿ ਸੁਖਪਾਲ ਖਹਿਰਾ ਲਗਾਤਾਰ ਇਸ ਦੀ ਮੰਗ ਕਰ ਰਹੇ ਨੇ ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸੈਸ਼ਨ ਹੈ ਜਿਹੜਾ ਉਹ ਵੀ ਸ਼ੁਰੂ ਹੋਣ ਵਾਲਾ ਹੈ। ਸੋ ਸੈਸ਼ਨ ਦੇ ਵਿੱਚ ਇਹ ਮੁੱਦਾ ਉੱਠੇਗਾ ਜਾਂ ਨਹੀਂ, ਦੇਖਣਾ ਦਿਲਚਸਪ ਰਹੇਗਾ।
ਹੁਣ ਤੁਸੀਂ ਦੇਖ ਸਕਦੇ ਹੋ Global Punjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।